ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀ। ਗੋਜਰੀ ਮਹੱਲਾ ਤੀਜਾ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਇ ਜੀ। ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਹਰ ਮੇਰੀ ਪ੍ਰੀਤ ਰੀਤ ਹੈ, ਹਰ ਮੇਰੀ ਹਰ ਮੇਰੀ ਕਥਾ ਕਹਾਣੀ ਜੀ। ਗੁਰ ਪ੍ਰਸਾਦ ਮੇਰਾ ਮਨ ਪੀਜੈ, ਏਹਾ ਸੇਵ ਬਣੀ ਜੀਉ। ਰਹਾਉ। ਹਰ ਮੇਰਾ ਸਿਮਰਤ, ਹਰ ਮੇਰਾ ਸਾਸਤਰ, ਹਰ ਮੇਰਾ ਬੰਧਪ, ਹਰ ਮੇਰਾ ਭਾਈ। ਹਰ ਕੀ ਮੈਂ ਭੂਖ ਲਾਗੈ, ਹਰ ਨਾਮ ਮੇਰਾ ਮਨ ਤ੍ਰਿਪਤੈ। ਹਰ ਮੇਰਾ ਸਾਕ ਅੰਤ ਹੋਏ ਸਖਾਈ। ਹਰ ਬਿਨ ਹੋਰ ਰਾਸ ਕੂੜੀ ਹੈ, ਚਲਦਿਆਂ ਨਾਲ ਨ ਜਾਏ। ਹਰ ਮੇਰਾ ਧਨ ਮੇਰੇ ਸਾਥ ਚਾਲੈ, ਜਹਾਂ ਹਉ ਜਾਉ ਤਹ ਜਾਇ। ਸੋ ਝੂਠਾ ਜੋ ਝੂਠੇ ਲਾਗੈ, ਝੂਠੇ ਕਰਮ ਕਮਾਇ। ਕਹੇ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨ ਜਾਇ। ਕਹੇ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਏ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਜੁੜ ਰਹੀ ਸਾਧ ਸੰਗਤ, ਗੁਰੂ ਮਹਾਰਾਜ ਜੀ ਨੇ ਮਿਹਰ ਕਿਰਪਾ ਕਿਰਪਾ ਦਇਆ ਕੀਤੀ ਹੈ। ਮਹਾਰਾਜ ਜੀ ਨੇ ਆਪਣੇ ਦਰਸ਼ਨ ਦੀਦਾਰ ਦਿੱਤੇ ਹਨ ਔਰ ਸਾਨੂੰ ਆਨੰਦਮਈ ਬਾਣੀ ਔਰ ਸੰਗਤ ਦੇ ਵਿੱਚ ਬਹਿ ਕੇ ਉਸ ਮਹਾਨ ਰਸ ਨੂੰ ਪ੍ਰਾਪਤ ਕਰਨ ਦਾ ਸਮਾਂ ਬਖਸ਼ਿਸ਼ ਕੀਤਾ।
ਗੁਰੂ ਦੀ ਬਖਸ਼ਿਸ਼, ਗੁਰੂ ਦੀ ਮਿਹਰ ਸ਼ਬਦ ਰਾਹੀਂ ਅਸੀਂ ਪ੍ਰਾਪਤ ਕਰ ਰਹੇ ਹਾਂ, ਦਰਸ਼ਨ ਰਾਹੀਂ ਪ੍ਰਾਪਤ ਕਰ ਰਹੇ ਹਾਂ, ਭਾਵਨਾ ਪ੍ਰੇਮ ਰਾਹੀਂ ਪ੍ਰਾਪਤ ਕਰ ਰਹੇ ਹਾਂ। ਔਰ ਸਾਡੀ ਇਹ ਪ੍ਰੇਮ ਭਾਵਨਾ ਜਿਹੜੀ ਹੈ ਸਾਨੂੰ ਗੁਰੂ ਤੱਕ ਲੈ ਕੇ ਜਾਂਦੀ ਹੈ, ਗੁਰੂ ਦੇ ਨਾਲ ਸਾਡਾ ਨਾਤਾ, ਸੰਬੰਧ, ਰਿਸ਼ਤਾ ਪੱਕਾ ਕਰਦੀ ਹੈ। ਜਿਸ ਦਾ ਗੁਰੂ ਦੇ ਨਾਲ ਨਾਤਾ, ਸੰਬੰਧ, ਰਿਸ਼ਤਾ ਪੱਕਾ ਹੋ ਜਾਂਦਾ ਹੈ, ਉਸ ਦਾ ਰਿਸ਼ਤਾ ਕਦੇ ਵੀ ਟੁੱਟਦਾ ਨਹੀਂ ਹੈ ਔਰ ਸਦਾ ਹੀ ਬਣਿਆ ਰਹਿੰਦਾ ਹੈ। ਧੁਰ ਦਰਗਾਹ ਤੱਕ ਬਣਿਆ ਰਹਿੰਦਾ, ਅੰਤ ਤੱਕ ਬਣਿਆ ਰਹਿੰਦਾ, ਜਾਂ ਇੰਝ ਕਹਿ ਸਕਦੇ ਹਾਂ ਸਦਾ ਹੀ ਬਣਿਆ ਰਹਿੰਦਾ। ਗੁਰੂ ਦੇ ਨਾਲ, ਮਾਲਕ ਦੇ ਨਾਲ ਬਣਾਇਆ ਸੰਬੰਧ ਜਾਂ ਬਣਾਇਆ ਰਿਸ਼ਤਾ ਉਹ ਕਦੇ ਵੀ ਸਾਨੂੰ ਧੋਖਾ ਨਹੀਂ ਦਿੰਦਾ, ਦੂਰ ਨਹੀਂ ਕਰਦਾ। ਹਮੇਸ਼ਾ ਹੀ ਸਾਨੂੰ ਉਸ ਰਿਸ਼ਤੇ ਦੇ ਵਿੱਚੋਂ, ਉਸ ਪਿਆਰ ਦੇ ਵਿੱਚੋਂ ਨਿੱਘ ਮਿਲਦਾ ਹੈ। ਸੋ ਇਸੇ ਹੀ ਵਿਚਾਰ ਦੇ ਨਾਲ ਜੁੜਦੀ ਅੱਜ ਦੀ ਵਿਚਾਰ ਗੁਰੂ ਅਮਰਦਾਸ ਮਹਾਰਾਜ ਜੀ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਨੱਬੇ ਦੇ ਉੱਪਰ ਇਹ ਅੰਕਿਤ ਹੈ। ਪਹਿਲੀ ਪੰਕਤੀ ਹੈ, ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਇ ਜੀ। ਜੋ ਬੇਨਤੀ ਕੀਤੀ ਹੈ ਉਹਦੇ ਮੁਤਾਬਕ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਗਿਆਨ ਦੇ ਰਹੇ ਨੇ ਕਿ ਸਿਰਫ ਆਪਣੇ ਇੱਕੋ ਹੀ ਪ੍ਰਮਾਤਮਾ ਦੀ, ਉਸ ਅਕਾਲ ਪੁਰਖ ਦੀ ਆਗਿਆ ਮੰਨਣੀ ਹੈ, ਉਹਦੀ ਸੇਵਾ ਵਿੱਚ ਰਹਿਣਾ, ਉਹਦੇ ਤੇ ਭਰੋਸਾ ਰੱਖਣਾ, ਉਹਦਾ ਹੁਕਮ ਮੰਨਣਾ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਕੇਵਲ ਉਸ ਪਰਮਾਤਮਾ ਦੀ ਹੀ ਸੇਵਾ ਕਰਨੀ ਹੈ। ਸੇਵਾ ਦਾ ਮਤਲਬ ਹੈ ਉਹਦੇ ਹੁਕਮ ਦੇ ਵਿੱਚ ਰਹਿਣਾ, ਉਸ ਦੀ ਗੱਲ ਮੰਨਣੀ ਹੈ, ਉਸ ਦੀ ਭਜਨ ਬੰਦਗੀ ਕਰਨੀ ਹੈ, ਅੱਛਾ, ਉਸ ਦੀ ਆਪਾਂ ਬਖਸ਼ਿਸ਼ ਪ੍ਰਾਪਤ ਕਰਨੀ ਹੈ। ਸਤਿਕਾਰਯੋਗ ਕੈਪਟਨ ਸੱਜਣ ਸਿੰਘ ਜੀ, ਉਹਨਾਂ ਵੱਲੋਂ ਛਮਾਹੀ ਦੀ ਸੇਵਾ ਪੰਜ ਸੌ ਦਾ ਮਹਾਰਾਜ ਜੀ ਕੀਤੀ ਹੈ। ਮਿਹਰ ਕਰਨੀ, ਕਿਰਪਾ ਕਰਨੀ, ਸੇਵਕਾਂ ਦੀ ਕੀਤੀ ਸੇਵਾ ਸਫਲੀ ਕਰਨੀ, ਨਾਮਦਾਨ ਬਖਸ਼ੋ, ਤੰਦਰੁਸਤੀਆਂ ਬਖਸ਼ੋ। ਸਰਦਾਰ ਗੁਰਵਿੰਦਰ ਸਿੰਘ ਜੀ ਦੇ ਕਾਰਜ ਰਾਸ ਕਰਨੇ ਮਾਰੇ ਖੁਸ਼ੀਆਂ ਨਾਲ ਝੋਲੀਆਂ ਭਰਨੀਆਂ, ਤਿਲ ਤਿਲ ਭੇਟ ਕੀਤਾ ਲੇਖੇ ਵਿੱਚ ਲਾਉਣਾ, ਹਰ ਮੈਦਾਨ ਫਤਿਹ ਕਰਨਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰ ਰਹੇ ਨੇ ਵੀ ਆਪਾਂ ਸਾਨੂੰ ਸਿੱਖਾਂ ਦੇ ਘਰ ਸਤਸੰਗ ਜੀ ਜਨਮ ਮਿਲਿਆ, ਭਾਵੇਂ ਕੋਈ ਕਿਸੇ ਵੀ ਜਾਤ ਦਾ, ਉਹਨੂੰ ਜਾਤ ਜੋ ਦੁਨੀਆ ਨੇ ਦਿੱਤੀ ਹੈ, ਸਿੱਖ ਦੀ ਜਾਤ ਨਹੀਂ ਹੁੰਦੀ, ਜਿਸ ਦੀ ਜਾਤ ਹੈ ਉਹ ਸਿੱਖ ਨਹੀਂ ਹੁੰਦਾ। ਪਰ ਜਿੰਨੇ ਵੀ ਅਸੀਂ ਹਾਂ, ਅਸੀਂ ਸਿੱਖ ਹਾਂ।
ਤੇ ਕੋਈ ਆਪਣੇ ਨਾਲ ਕੋਈ ਲਾਉਂਦਾ ਵੀ ਮੈਂ ਫਲਾਨਾ ਸਿੱਖ ਹਾਂ, ਫਲਾਨਾ ਸਿੱਖ, ਪਰ ਅਸੀਂ ਸਾਰੇ ਹੀ ਗੁਰੂ ਦੇ ਸਿੱਖ ਹਾਂ। ਇਸ ਕਰਕੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਸਾਰਿਆਂ ਨੂੰ ਇੱਕੋ ਹੀ ਹੁਕਮ ਹੈ, ਕੋਈ ਵੀ ਹੈ, ਕਿਸੇ ਵੀ ਜਾਤ ਦਾ, ਉਸ ਨੂੰ ਇੱਕੋ ਹੀ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਮਤਲਬ ਵੀ ਜੋ ਉਹਦੇ ਵਿੱਚ ਵਿਚਾਰਧਾਰਾ ਹੈ, ਜੋ ਗੁਰੂਆਂ ਦਾ ਸਿਧਾਂਤ ਅਤੇ ਸੁਨੇਹਾ, ਉਹਨੂੰ ਫੋਲੋ ਕਰਨਾ, ਉਹਦੇ ਮੁਤਾਬਕ ਚੱਲਣਾ, ਉਹਨੂੰ ਗ੍ਰਹਿਣ ਕਰਨਾ, ਇਹਨੂੰ ਮੰਨਣਾ ਕਹਿੰਦੇ ਨੇ ਜਾਂ ਸੇਵਾ ਕਹਿੰਦੇ ਨੇ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਫਿਰ ਤੁਸੀਂ ਉਸੇ ਆਪਣੇ ਮਾਲਕ ਦੀ ਕੇਵਲ ਆਪਾਂ ਸੇਵਾ ਕਰਨੀ ਹੈ। ਦੇਖੋ, ਆਪਣੇ ਬੱਚੇ ਸਕੂਲ ਵਿੱਚ ਪੜ੍ਹਦੇ ਨੇ, ਇੱਕ ਸਕੂਲ ਵਿੱਚ ਦਾਖਲ ਲਿਆ, ਉੱਥੇ ਹੀ ਉਹ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ, ਨੌਵੀਂ, ਦਸਵੀਂ ਕਰ ਜਾਂਦੇ ਨੇ। ਠੀਕ ਹੈ ਜੀ। ਇੱਕੋ ਸਕੂਲ ਦੇ ਵਿੱਚ ਉਹਨਾਂ ਨੂੰ ਰੋਜ਼ ਜਾਣਾ ਪੈਂਦਾ, ਉੱਥੇ ਹਾਜ਼ਰੀਆਂ ਭਰਨੀਆਂ ਪੈਂਦੀਆਂ, ਉੱਥੇ ਦੀ ਪੜ੍ਹਾਈ ਭਾਵੇਂ ਬਾਕੀ ਸਕੂਲਾਂ ਵਿੱਚ ਵੀ ਠੀਕ ਹੈ, ਪਰ ਜਿੱਥੇ ਉਹਨਾਂ ਨੇ ਦਾਖਲਾ ਲਿਆ ਹੁੰਦਾ ਉੱਥੇ ਜਾ ਕੇ ਉਹ ਟੀਚਰ ਸਾਹਿਬਾਨਾਂ ਤੋਂ ਸਿੱਖਿਆ ਲੈਂਦੇ ਨੇ, ਪੜ੍ਹਾਈ ਕਰਦੇ ਨੇ ਅਤੇ ਆਪਣੇ ਸਕੂਲ ਦਾ ਨਾਮ ਵੀ ਰੌਸ਼ਨ ਕਰਦੇ ਨੇ, ਉਹਨੂੰ ਚੰਗਾ ਵੀ ਕਹਿੰਦੇ ਨੇ, ਟੀਚਰ ਸਾਹਿਬਾਨ ਦੀ ਸਿਫਤ ਵੀ ਕਰਦੇ ਨੇ ਜਿਨ੍ਹਾਂ ਕੋਲ ਉਹ ਪੜ੍ਹਦੇ ਨੇ। ਅਤੇ ਹੁਣ ਜੇ ਉਹਨਾਂ ਨੇ ਦਾਖਲਾ ਲਿਆ ਹੋਵੇ ਜਿਸ ਸਕੂਲ ਦੇ ਵਿੱਚ ਅਤੇ ਜਾਂਦੇ ਹੋਰ ਸਕੂਲ ਦੇ ਵਿੱਚ ਰਹਿਣ, ਅਤੇ ਫਿਰ ਉਹ ਗੱਲ ਕਦੀ ਵੀ ਨਹੀਂ ਬਣ ਸਕਦੀ। ਭਾਵੇਂ ਬਾਕੀ ਵੀ ਸਕੂਲ ਵੀ ਰਜਿਸਟਰਡ ਹਨ, ਮਾਨਤਾ ਪ੍ਰਾਪਤ ਹਨ, ਪਰ ਜਿੱਥੇ ਉਸਨੇ ਦਾਖਲਾ ਲਿਆ ਹੁੰਦਾ, ਜਿੱਥੇ ਉਸਨੇ ਆਪਣਾ ਸਭ ਕੁਝ ਜਮ੍ਹਾਂ ਕਰਾਇਆ ਹੁੰਦਾ, ਜਿੱਥੇ ਪੜ੍ਹਾਈ ਸ਼ੁਰੂ ਕੀਤੀ ਹੁੰਦੀ ਹੈ, ਉਸ ਨੂੰ ਉੱਥੇ ਹੀ ਜਾਣਾ ਚਾਹੀਦਾ। ਅਤੇ ਬਾਕੀ ਸਾਰੇ ਜਿੱਥੇ ਵੀ ਵਿਦਿਆਲੇ ਨੇ ਸਾਰੇ ਮੁਬਾਰਕ। ਸੋ ਗੁਰੂ ਨਾਨਕ ਦਾ ਘਰ ਸਾਡਾ ਇੱਕ ਬਹੁਤ ਵੱਡਾ ਵਿਦਿਆਲਿਆ ਸੰਸਥਾ ਅਤੇ ਸਾਡਾ ਘਰ ਹੈ, ਕਿਉਂਕਿ ਜੋ ਪੰਕਤੀ ਆਈ ਹੈ, ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ ਜੀ। ਅਸੀਂ ਹੋਰ ਧਰਮਾਂ ਦੇ ਗ੍ਰੰਥ ਵੀ ਪੜ੍ਹਨੇ ਨੇ, ਸੁਣਨਾ ਵੀ ਹੈ, ਪਰ ਇਹ ਨਹੀਂ ਵੀ ਅਸੀਂ ਜੋ ਮਰਜ਼ੀ ਕੋਈ ਕਹੀ ਜਾਵੇ ਅਸੀਂ ਉਸ ਮੁਤਾਬਕ ਚੱਲਣਾ। ਅਸੀਂ ਚੱਲਣਾ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਹੈ। ਉਹਨਾਂ ਦੀ ਸੇਵਾ ਹੀ, ਉਹਨਾਂ ਦਾ ਹੁਕਮ ਹੀ ਅਸੀਂ ਗ੍ਰਹਿਣ ਕਰਨਾ। ਇਸ ਕਰਕੇ ਜੇ ਮਹਾਰਾਜ ਜੀ ਕਹਿੰਦੇ ਦੂਸਰੀ ਸੇਵਾ ਜਾਂ ਦੂਜੇ ਪਾਸੇ ਜਾ ਕੇ ਕੋਈ ਇੱਕ ਪਾਸੇ ਲੱਗ ਕੇ ਫਿਰ ਦੂਜੇ ਪਾਸੇ ਜਾਏਗਾ, ਫਿਰ ਉਹਦੇ ਲਈ ਬਹੁਤ ਪੰਕਤੀਆਂ ਨੇ ਗੁਰਬਾਣੀ ਦੇ ਵਿੱਚ। ਅਤੇ ਮਹਾਰਾਜ ਜੀ ਕਹਿੰਦੇ ਉਹ ਚੀਜ਼ ਨਹੀਂ ਕਰਨੀ, ਦੂਜੀ ਸੇਵਾ ਕਰੋ ਨਾ ਕੋਈ ਜੀ। ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਇਸ ਪੰਕਤੀ ਵਿੱਚ ਜਵਾਬ ਦਿੱਤਾ। ਕਹਿੰਦੇ ਵੀ ਮੇਰੇ ਮਨ ਏਕ ਸਿਉ ਚਿਤ ਲਾਏ, ਜੇ ਮਤਲਬ ਤੂੰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਜਿਸ 'ਤੇ ਤੇਰਾ ਭਰੋਸਾ, ਜੇ ਤੂੰ ਉਸ ਦੀ ਸੇਵਾ ਕਰਦਾ ਰਹੇਗਾ, ਮਨੋਂ ਚਿੰਦਿਆ ਫਲ ਪਾਈਐ, ਫਿਰ ਆਪਣਾ ਮਨ ਭਾਉਂਦਾ ਫਲ ਜਿਹੜਾ ਉਹ ਪ੍ਰਾਪਤ ਕਰ ਲਏਗਾ। ਜੇ ਤੂੰ ਉਸ ਨੂੰ ਛੱਡ ਕੇ ਦੂਜੇ ਪਾਸੇ ਜਾਏਗਾ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ।
ਇਹਦੇ ਨਾਲ ਅਸੀਂ ਇਹ ਵੀ ਪੰਕਤੀ ਲਾਉਂਦੇ ਹਾਂ, ਕਲੀਅਰ ਹੋ ਜਾਏਗਾ। ਖਸਮ ਛੋੜ ਦੂਜੇ ਲੱਗੇ ਡੁੱਬੇ ਹੈ ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਇੱਕ ਤੇ ਇਹ ਅਰਥ ਹੋ ਗਿਆ, ਇੱਕ ਦੂਜਾ ਉਹ ਹੈ ਨਿਰੰਕਾਰ ਤੇ ਸੰਸਾਰ। ਨਿਰੰਕਾਰ ਤੇ ਸੰਸਾਰ, ਦੇਖੋ ਨਿਰੰਕਾਰ ਦੀ ਵੀ ਸੇਵਾ ਕਰਨੀ ਹੈ, ਸੰਸਾਰ ਦੀ ਵੀ ਸੇਵਾ ਕਰਨੀ ਹੈ, ਵਿੱਚ ਦੁਨੀਆ ਸੇਵ ਕਮਾਈ ਹੈ। ਪਰ ਸੰਸਾਰ ਦੇ ਵਿੱਚ ਇਸ ਪ੍ਰਕਾਰ ਦੀ ਸੇਵਾ ਨਹੀਂ ਕਰਨੀ ਵੀ ਉਹਦੇ ਵਿੱਚ ਕਿਧਰੇ ਸਾਡਾ ਸਵਾਰਥ ਹੋਵੇ ਜਾਂ ਕੋਈ ਚਾਪਲੂਸੀ ਹੋਵੇ ਜਾਂ ਕੋਈ ਕੋਈ ਆਪਣਾ ਮਤਲਬ ਹੋਵੇ। ਜੇ ਇੱਦਾਂ ਦੇ ਮਤਲਬ ਕਰਕੇ ਵੀ ਜੇ ਕੋਈ ਕੋਈ ਸੇਵਾ ਕਰਦਾ ਜਾਂ ਨਿਰੰਕਾਰ ਰੱਬ ਸੰਗਤ ਤੇ ਜਾਂ ਸੰਸਾਰ ਦੇ ਵਿੱਚ ਕਰਦਾ, ਤੇ ਉਹ ਵੀ ਮਹਾਰਾਜ ਜੀ ਕਹਿੰਦੇ ਬਿਰਥਾ ਜਾਂਦੀ ਹੈ, ਉਹ ਵੀ ਬਿਰਥਾ ਜਾਂਦੀ ਹੈ। ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਸੋ ਮਨੁੱਖ ਦੀ ਆਪਣੀ ਜ਼ਿੰਦਗੀ ਜਾਂ ਜੀਵਨ ਜਿਹੜਾ ਬਿਰਥਾ ਚਲਾ ਜਾਂਦਾ ਹੈ। ਸੋ ਇਸ ਕਰਕੇ ਆਪਣੇ ਗੁਰੂ ਦੀ, ਆਪਣੇ ਮਾਲਕ ਦੀ ਕੇਵਲ ਸੇਵਾ ਕਰਨੀ ਹੈ, ਸਤਿਕਾਰ ਸਭ ਦਾ ਹੀ ਕਰਨਾ, ਹੁਕਮ ਇੱਕ ਦਾ ਹੀ ਮੰਨਣਾ, ਇੱਕਾ ਬਾਣੀ ਇੱਕੋ ਗੁਰ ਇੱਕੋ ਸ਼ਬਦ ਵਿਚਾਰ। ਸਤਿਕਾਰ ਸਭ ਦਾ, ਵਿਚਾਰ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ। ਸੋ ਇਸ ਕਰਕੇ ਹਰ ਧਰਮ ਦੇ ਆਪਣੇ ਆਪਣੇ ਗ੍ਰੰਥ ਨੇ, ਉਹਨਾਂ ਦੀ ਆਪਣੀ ਵਿਚਾਰਧਾਰਾ ਹੈ। ਹੋ ਸਕਦਾ ਕਿਸੇ ਦੀ ਕੋਈ ਵਿਚਾਰ ਸਾਡੇ ਨਾਲ ਨਾ ਮਿਲੇ। ਸੋ ਇਸ ਕਰਕੇ ਆਪਾਂ ਜਿਸ ਧਰਮ ਦੇ ਵਿੱਚ ਪੈਦਾ ਹੋਏ ਹਾਂ, ਅਸੀਂ ਉਸ ਧਰਮ ਦੇ ਧਾਰਮਿਕ ਗ੍ਰੰਥ ਨੂੰ ਫੋਲੋ ਕਰਨਾ। ਮੈਂ ਫਿਰ ਵਾਰ-ਵਾਰ ਕਹਿੰਦਾ, ਸਤਿਕਾਰ ਅਸੀਂ ਸਾਰਿਆਂ ਦਾ ਕਰਨਾ, ਕਿਸੇ ਨੂੰ ਘਟਾ ਕੇ ਨਹੀਂ ਦੱਸਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਹਰ ਮੇਰੀ ਪ੍ਰੀਤ ਰੀਤ ਹੈ, ਹਰ ਮੇਰੀ ਹਰ ਮੇਰੀ ਕਥਾ ਕਹਾਣੀ ਜੀ। ਗੁਰੂ ਅਮਰਦਾਸ ਜੀ ਕਹਿੰਦੇ ਨੇ ਮੇਰੀ ਜਿਹੜੀ ਅੰਦਰਲੀ ਪ੍ਰੀਤ ਹੈ, ਇਹੀ ਮੇਰੀ ਰੀਤ ਹੈ, ਇਹੀ ਮੇਰੀ ਜੀਵਨ ਜੁਗਤ ਹੈ, ਇਹੀ ਮੇਰੀ ਕਥਾ ਹੈ, ਇਹੀ ਮੇਰੀ ਕਹਾਣੀ ਹੈ। ਇਹ ਸਭ ਕੁਝ ਜਿਹੜਾ ਹੈ ਉਹਦੇ ਨਾਲ ਪ੍ਰੀਤ ਕਰਨੀ, ਇਹੀ ਸਭ ਕੁਛ ਹੈ ਮੇਰੇ ਨਾਲ, ਮੇਰੇ ਵਾਸਤੇ। ਗੁਰਪ੍ਰਸਾਦ ਮੇਰਾ ਮਨ ਭੀਜੈ, ਏਹਾ ਸੇਵ ਬਣੀ ਜੀਉ ਰਹਾਉ। ਮੈਨੂੰ ਇਹੀ ਸੇਵਾ ਭਗਤੀ ਚੰਗੀ ਲੱਗਦੀ ਹੈ ਕਿ ਗੁਰੂ ਦੇ ਨਾਲ, ਗੁਰੂ ਦੀ ਯਾਦ ਵਿੱਚ ਮੇਰਾ ਮਨ ਲੱਗਾ ਰਹੇ, ਗੁਰੂ ਦੀ ਮੈਨੂੰ ਯਾਦ ਆਉਂਦੀ ਰਹੇ, ਗੁਰੂ ਦੇ ਚਰਨਾਂ ਵਿੱਚ ਮੈਂ ਜੁੜਿਆ ਰਵਾਂ। ਇਹੀ ਹੀ ਮੇਰਾ ਮੇਰੀ ਸੇਵਾ, ਇਹੀ ਹੀ ਮੇਰਾ ਪ੍ਰਯੋਜਨ ਹੈ, ਇਹੀ ਮੇਰਾ ਏਮ ਹੈ, ਇਹੀ ਮੈਨੂੰ ਸੇਵਾ ਮਿਲਣੀ ਚਾਹੀਦੀ ਜਾਂ ਮਿਲੀ ਹੋਈ ਹੈ ਜਾਂ ਮੈਂ ਆਸ ਕਰਦਾ ਹਾਂ। ਹਰ ਮੇਰਾ ਸਿਮਰਤ, ਹਰ ਮੇਰਾ ਸ਼ਾਸਤਰ, ਹਰ ਮੇਰਾ ਬੰਧਪ, ਹਰ ਮੇਰਾ ਭਾਈ। ਕਹਿੰਦੇ ਮੇਰਾ ਪ੍ਰਮਾਤਮਾ ਜਿਹੜਾ ਮੇਰੇ ਲਈ ਮੇਰੇ ਸ਼ਾਸਤਰ ਨੇ, ਮੇਰਾ ਗ੍ਰੰਥ ਮੇਰਾ ਪ੍ਰਮਾਤਮਾ ਹੈ, ਮੇਰਾ ਗ੍ਰੰਥ ਹੀ ਮੇਰਾ ਸ਼ਾਸਤਰ ਹੈ, ਸਿਮਰਤੀਆਂ ਹਨ ਜਾਂ ਗਿਆਨ ਦਾ ਸੋਮਾ ਹੈ, ਗਿਆਨ ਦਾ ਭੰਡਾਰ ਹੈ। ਤੇ ਹਰੀ ਮੇਰਾ ਕਹਿੰਦੇ ਮਿੱਤਰ ਹੈ ਤੇ ਹਰੀ ਮੇਰਾ ਰਿਸ਼ਤੇਦਾਰ ਪਰਮਾਤਮਾ। ਹਰ ਮੇਰਾ ਬੰਧਪ, ਹਰ ਮੇਰਾ ਭਾਈ। ਉਹ ਪਰਮਾਤਮਾ ਮੇਰਾ ਭਾਈ ਵੀ ਹੈ, ਪਰਮਾਤਮਾ ਮੇਰਾ ਰਿਸ਼ਤੇਦਾਰ ਵੀ ਹੈ, ਮੇਰਾ ਸਭ ਕੁਛ ਉਹੀ ਹੈ, ਮੇਰਾ ਉਹਦੇ ਨਾਲ ਬਹੁਤ ਗਹਿਰਾ ਸੰਬੰਧ ਹੈ। ਹਰ ਕੀ ਮੈਂ ਭੂਖ ਲਾਗੇ, ਹਰ ਨਾਮ ਮੇਰਾ ਮਨ ਤ੍ਰਿਪਤ ਹੈ, ਹਰ ਮੇਰਾ ਸਾਖ ਅੰਤ ਹੋਏ ਸਖਾਈ। ਸੋ ਇਸ ਕਰਕੇ ਮੈਨੂੰ ਉਸ ਦੀ ਪਿਆਸ ਲੱਗਦੀ ਹੈ, ਮੈਨੂੰ ਉਸ ਦੀ ਭੁੱਖ ਲੱਗਦੀ ਹੈ, ਮੈਨੂੰ ਉਸ ਦੇ ਮਿਲਾਪ ਦੀ ਤਾਂਘ ਲੱਗਦੀ ਹੈ। ਅਤੇ ਉਹਦੀ ਤਾਂਘ, ਉਹਦਾ ਦਰਸ਼ਨ, ਉਹਦਾ ਮਿਲਾਪ, ਹਰ ਮੇਰਾ ਮਨ ਤ੍ਰਿਪਤ ਹੈ। ਅਤੇ ਉਹਦੇ ਨਾਲ ਹੀ ਕਹਿੰਦੇ ਨੇ ਮੇਰੇ ਮਨ ਨੂੰ ਸ਼ਾਂਤੀ ਆਉਂਦੀ ਹੈ, ਮੈਂ ਤ੍ਰਿਪਤ ਹੁੰਦਾ ਜਾਂ ਮੈਂ ਰੱਜ ਜਾਂਦਾ। ਤ੍ਰਿਪਤ ਮਤਲਬ ਰੱਜ ਜਾਣਾ ਵੀ ਕਹਿੰਦੇ ਹਨ। ਮੈਨੂੰ ਭੁੱਖ ਉਹਦੀ ਹੈ, ਮੈਨੂੰ ਇੱਛਾ ਉਹਦੀ ਹੈ, ਅਤੇ ਉਸ ਨੂੰ ਮਿਲਣ ਕਰਕੇ, ਉਹਦੇ ਦਰਸ਼ਨ ਕਰਕੇ ਮੈਂ ਕਹਿੰਦੇ ਤ੍ਰਿਪਤ ਹੋ ਜਾਂਦਾ ਹਾਂ। ਜਿਵੇਂ ਕੱਲ੍ਹ ਵੀ ਅਸੀਂ ਵਿਚਾਰ ਕੀਤੀ ਸੀ ਵੀ ਉਹਦੇ ਤੋਂ ਬਗੈਰ ਉਹਦੇ ਤੋਂ ਬਗੈਰ ਸਾਨੂੰ ਸ਼ਾਂਤੀ ਨਹੀਂ ਆ ਸਕਦੀ, ਨਮਸਕਾਰ ਕਰਕੇ, ਸਿਫਤ ਸਲਾਹ ਕਰਕੇ। ਸੋ ਮੇਰਾ ਮਨ ਜਿਹੜਾ ਹੈ ਰੱਜਦਾ ਤ੍ਰਿਪਤ ਉਹਨੂੰ ਦੇਖ ਕੇ ਹੀ ਹੁੰਦਾ। ਅਤੇ ਹਰ ਮੇਰਾ ਸਾਕ ਅੰਤ ਹੋਏ ਸਖਾਈ। ਪਰਮਾਤਮਾ ਮੇਰਾ ਐਸਾ ਸੰਬੰਧੀ ਹੈ, ਐਸਾ ਰਿਸ਼ਤੇਦਾਰ ਹੈ ਜਿਹੜਾ ਮੇਰਾ ਅੰਤ ਵੇਲੇ ਵੀ ਮੇਰਾ ਸਾਥੀ ਹੋਵੇਗਾ। ਸੰਸਾਰ ਅੰਤ ਵੇਲੇ ਸਾਥੀ ਨਹੀਂ ਹੈ, ਪਰ ਲਿਖਿਆ ਪਰਮਾਤਮਾ ਐਸਾ ਸਖਾ ਬੰਧਪ ਹੈ ਜੋ ਅੰਤ ਵੇਲੇ ਵੀ ਮੇਰਾ ਸਾਥੀ ਹੋਵੇਗਾ। ਹਰ ਬਿਨ ਹੋਰ ਰਾਸ ਕੂੜੀ ਹੈ, ਚਲਦਿਆਂ ਨਾਲ ਨਾ ਜਾਈ। ਕਹਿੰਦੇ ਬਾਕੀ ਦੁਨੀਆ ਵਿੱਚ ਜਿਹੜੀਆਂ ਵੀ ਚੀਜ਼ਾਂ ਨੇ, ਚਾਹੇ ਕੋਈ ਮੋਹ ਦੇ ਨਾਲ ਸੰਬੰਧਿਤ ਹੈ, ਚਾਹੇ ਕੋਈ ਖਾਣ ਦੇ ਨਾਲ ਸੰਬੰਧਿਤ ਹੈ, ਚਾਹੇ ਕੋਈ ਹੋਰ ਢੰਗ ਦੇ ਨਾਲ ਦੁਨੀਆ ਦੀਆਂ ਚੀਜ਼ਾਂ ਜਾਂ ਵਸਤੂਆਂ ਹਨ, ਮਤਲਬ ਕਹਿੰਦੇ ਸਾਰੀਆਂ ਹੀ ਉਹ ਝੂਠੀਆਂ ਹਨ। ਹਰ ਬਿਨ ਹੋਰ ਰਾਸ ਕੂੜੀ ਹੈ, ਸਭ ਕੁਝ ਕਹਿੰਦੇ ਨਾਸ਼ਵੰਤ ਹੈ, ਝੂਠ ਹੈ, ਚਲਦਿਆਂ ਨਾਲ ਨਾ ਜਾਈ। ਇਹ ਜਿੰਨਾ ਵੀ ਸਰਮਾਇਆ, ਜਿੰਨੀਆਂ ਵੀ ਜਮ੍ਹਾਂ ਕੀਤੀਆਂ ਦੁਨੀਆ ਦੀਆਂ ਚੀਜ਼ਾਂ ਵਸਤੂਆਂ, ਕਹਿੰਦੇ ਇਹ ਜਗਤ ਤੋਂ ਜਾਣ ਤੋਂ ਬਾਅਦ ਜਾਂ ਜਗਤ ਤੋਂ ਤੁਰਨ ਵੇਲੇ, ਵਿਦਾ ਹੋਣ ਵੇਲੇ, ਇਹ ਕੋਈ ਵੀ ਚੀਜ਼ ਜਿਹੜੀ ਹੈ ਸਾਡੇ ਕੰਮ ਦੀ ਨਹੀਂ ਰਹਿੰਦੀ। ਕੋਈ ਵੀ ਚੀਜ਼ ਸਾਡੇ ਕੰਮ ਨਹੀਂ ਆਉਂਦੀ। ਸਾਨੂੰ ਉਦੋਂ ਤੱਕ ਹੀ ਸੰਸਾਰ ਦੀ ਜ਼ਰੂਰਤ ਹੈ ਜਦੋਂ ਤੱਕ ਸਾਡੇ ਅੰਦਰ ਪ੍ਰਾਣ ਨੇ।
ਸਾਨੂੰ ਖਾਣਾ ਵੀ ਉਦੋਂ ਤੱਕ ਚਾਹੀਦਾ ਜਦੋਂ ਜਦੋਂ ਤੱਕ ਸਾਡੇ ਸਰੀਰ ਵਿੱਚ ਜਾਨ ਹੈ, ਜਾਨ ਬਰਕਰਾਰ ਬਰਕਰਾਰ ਰਹੇ। ਜਦੋਂ ਤੱਕ ਸਾਡੇ ਪ੍ਰਾਣ ਹਨ ਉਦੋਂ ਤੱਕ ਜਾਨ ਵੀ ਹੈ, ਉਦੋਂ ਤੱਕ ਇੱਛਾ ਵੀ ਹੈ, ਆਹ ਪ੍ਰਾਪਤ ਕਰ ਲਈਏ, ਉਹ ਕਰ ਲਈਏ, ਆਹ ਕਰ ਲਈਏ। ਪਰ ਮਹਾਰਾਜ ਜੀ ਕਹਿੰਦੇ ਨੇ ਆਖਰ ਵੇਲੇ ਜਗਤ ਤੋਂ ਵਿਦਾ ਹੋਣ ਵੇਲੇ ਚੱਲਦਿਆਂ ਨਾਲ ਨਾ ਜਾਈ। ਫਿਰ ਉਹ ਚੀਜ਼ ਜਿਹੜੀ ਹੈ ਦੁਨਿਆਵੀ ਕੋਈ ਵੀ ਨਾਲ ਨਹੀਂ ਜਾਂਦੀ। ਇਸ ਕਰਕੇ ਇਹ ਸਾਰੀਆਂ ਹੀ ਨਾਸ਼ਵੰਤ ਹਨ। ਹਰ ਮੇਰਾ ਧਨ ਮੇਰੇ ਸਾਥ ਚਾਲੇ, ਜਹਾਂ ਹਉ ਜਾਊਂ ਤਹ ਜਾਈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਇੱਕ ਧਨ ਹੈ। ਰੋਜ਼ ਆਪਾਂ ਸੁਣਦੇ ਹਾਂ ਪਰਮਾਤਮਾ ਦਾ ਨਾਮ ਜਿਹੜਾ ਇੱਕ ਬਹੁਤ ਵੱਡਾ ਲਾਹਾ ਹੈ, ਇੱਕ ਧਨ ਹੈ, ਇੱਕ ਹੀਰਾ ਹੈ, ਬਹੁਤ ਕੀਮਤੀ ਵਸਤੂ ਹੈ। ਅਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਹੀ ਸਾਡੇ ਜਮ੍ਹਾਂ ਕੀਤਾ ਹੋਇਆ ਸਾਡੇ ਨਾਲ ਜਾਂਦਾ, ਬਾਕੀ ਕੋਈ ਦੁਨੀਆ ਦੀ ਚੀਜ਼ ਜਮ੍ਹਾਂ ਕੀਤੀ ਹੋਈ ਉਹ ਸਾਡੇ ਨਾਲ ਨਹੀਂ ਜਾਂਦੀ, ਅਸੀਂ ਉਸ ਨੂੰ ਵਰਤ ਨਹੀਂ ਸਕਦੇ, ਇਸਤੇਮਾਲ ਨਹੀਂ ਕਰ ਸਕਦੇ। ਪਰ ਮਹਾਰਾਜ ਜੀ ਕਹਿੰਦੇ ਹਰ ਮੇਰਾ ਧਨ ਮੇਰੇ ਸਾਥ ਚਾਲੇ। ਜਿਹੜਾ ਨਾਮ ਧਨ ਮੈਂ ਜ਼ਿੰਦਗੀ ਵਿੱਚ ਖੱਟਿਆ ਹੋਏਗਾ, ਪੰਜਵੇਂ ਪਾਤਸ਼ਾਹ ਦਾ ਵੀ ਸ਼ਬਦ ਰੋਜ਼ ਪੜ੍ਹਦੇ ਹਾਂ, ਇਹਾਂ ਖੜ ਚਲੋ ਹਰ ਲਾਹਾ ਆਗੇ ਬਸਨ ਸੁਹੇਲਾ, ਹਰ ਮੇਰਾ ਧਨ ਮੇਰੇ ਸਾਥ ਚਾਲੇ, ਜਹਾਂ ਹਉ ਜਾਊਂ ਤਹ ਜਾਈ। ਜਿੱਥੇ ਵੀ ਮੈਂ ਜਾਂਦਾ ਹਾਂ ਜਾਂ ਜਿੱਥੇ ਵੀ ਜਾਵਾਂਗਾ, ਸੰਸਾਰ ਦੀ ਅਸੀਂ ਜਦੋਂ ਯਾਤਰਾ ਕਰਦੇ ਹਾਂ, ਜੇ ਸਾਡੇ ਕੋਲ ਨਾਮ ਧਨ ਹੋਏਗਾ ਨਾ, ਗਿਆਨ ਹੋਵੇਗਾ, ਜਿੱਥੇ ਮਰਜ਼ੀ ਬੈਠ ਕੇ ਅਸੀਂ ਮੱਲਾਂ ਮਾਰ ਸਕਦੇ ਹਾਂ। ਨਾਮ ਵੀ ਇੱਕ ਗੁਣ ਹੈ, ਗਿਆਨ ਇੱਕ ਬਹੁਤ ਵੱਡਾ ਗੁਣ ਹੈ। ਜਿਸ ਕੋਲ ਇਹ ਗੁਣ ਹੋਏਗਾ, ਉਹ ਜਿਵੇਂ ਬਾਬਾ ਨਾਨਕ ਪਾਤਸ਼ਾਹ ਜੀ ਜਿੱਥੇ ਵੀ ਜਾਂਦੇ ਨੇ, ਉਹ ਉਹਨਾਂ ਦੇ ਪਾਸ ਰੂਹਾਨੀਅਤ ਹੈ, ਉਹ ਧੁਰ ਕੀ ਬਾਣੀ ਹੈ ਅਤੇ ਉਹ ਕੀਰਤਨ ਹੈ, ਰਾਗ ਵਿੱਦਿਆ ਹੈ। ਅਤੇ ਉਹ ਇਸ ਗੁਣ ਦੇ ਨਾਲ ਜਿੱਥੇ ਵੀ ਬਹਿੰਦੇ ਨੇ ਉੱਥੇ ਹੀ ਜੰਗਲ ਵਿੱਚ ਮੰਗਲ ਲਾ ਦਿੰਦੇ ਨੇ, ਉੱਥੇ ਹੀ ਰੌਣਕਾਂ ਲਾ ਦਿੰਦੇ ਨੇ, ਉੱਥੇ ਹੀ ਸੰਗਤ ਇਕੱਠੀ ਹੋ ਜਾਂਦੀ ਹੈ। ਅਤੇ ਮਤਲਬ ਜੇ ਸਾਡੇ ਪਾਸ ਨਾਮ ਧਨ ਹੋਏਗਾ, ਜਾਂ ਇਸ ਨੂੰ ਆਪਾਂ ਰੱਬੀ ਗੁਣ ਵੀ ਕਹਿ ਸਕਦੇ ਹਾਂ, ਜੇ ਸਾਡੇ ਅੰਦਰ ਰੱਬੀ ਗੁਣ ਜੇ ਹੋਣਗੇ, ਅਸੀਂ ਕਿਧਰੇ ਵੀ ਜਾਵਾਂਗੇ ਸਾਡੀ ਸ਼ੋਭਾ ਹੋਣ ਲੱਗ ਜਾਏਗੀ। ਭਾਵੇਂ ਕੋਈ ਸਾਨੂੰ ਜਾਣਦਾ, ਭਾਵੇਂ ਕੋਈ ਸਾਨੂੰ ਨਹੀਂ ਜਾਣਦਾ, ਪਰ ਜਿੱਥੇ ਅਸੀਂ ਬੈਠਾਂਗੇ, ਜਿੱਥੇ ਵੀ ਅਸੀਂ ਜਾਵਾਂਗੇ, ਭਾਵੇਂ ਦੂਰ ਚਲੇ ਜਾਈਏ ਕਿਧਰੇ, ਉੱਥੇ ਹੀ ਸਾਡਾ ਗੁਣ ਪ੍ਰਗਟ ਹੋ ਜਾਏਗਾ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਇਸ ਕਰਕੇ ਜਿਹੜਾ ਨਾਮ ਧਨ ਹੈ ਜਾਂ ਨਾਮ ਇੱਕ ਗੁਣ ਹੈ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇਹ ਨਾਲ ਜਾਂਦਾ ਜਾਂ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਚੰਗਿਆਈ ਬੁਰਿਆਈ ਮਨੁੱਖ ਦੇ ਅੰਦਰ ਹੈ, ਇਹ ਜਿੱਥੇ ਵੀ ਜਾਂਦਾ ਇਹ ਨਾਲ ਜਾਂਦੀ ਹੈ। ਤੇ ਫਿਰ ਚੰਗਿਆਈ ਕਰਕੇ ਬੰਦਾ ਜਿੱਥੇ ਵੀ ਜਾਏਗਾ ਉੱਥੇ ਉਸ ਦਾ ਸਤਿਕਾਰ ਮਾਣ ਹੋਏਗਾ, ਬੁਰਿਆਈ ਕਰਕੇ ਉਸ ਨੂੰ ਛੱਡ ਦਿੱਤਾ ਜਾਏਗਾ, ਇਗਨੋਰ ਕਰ ਦਿੱਤਾ ਜਾਏਗਾ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਦੱਸ ਰਹੇ ਨੇ ਵੀ ਹਰ ਮੇਰਾ ਧਨ ਮੇਰੇ ਸਾਥ ਚੱਲ, ਇੱਕ ਨਾਮ ਧਨ ਹੈ ਜਿਹੜਾ ਸਾਡੇ ਨਾਲ ਚੱਲਣਾ, ਬਾਕੀ ਹੋਰ ਕੁਝ ਨਹੀਂ ਜਾਂਦਾ, ਨਾ ਇਸ ਸੰਸਾਰ ਦੇ ਵਿੱਚ ਕੰਮ ਆਉਂਦਾ ਤੇ ਨਾ ਉੱਥੇ ਕੰਮ ਆਉਂਦਾ। ਸਿਰਫ ਇੱਕ ਵਕਤੀ ਤੌਰ 'ਤੇ ਅਸੀਂ ਇਸਤੇਮਾਲ ਕਰ ਸਕਦੇ ਹਾਂ, ਕੇਵਲ ਵਰਤ ਸਕਦੇ ਹਾਂ ਉਸ ਨੂੰ। ਸੋ ਝੂਠਾ ਜੋ ਝੂਠੇ ਲਾਗੇ ਝੂਠੇ ਕਰਮ ਕਮਾਈ। ਮਹਾਰਾਜ ਕਹਿੰਦੇ ਨੇ ਵੀ ਸੰਸਾਰ ਝੂਠਾ ਤੇ ਝੂਠੇ ਦੇ ਨਾਲ ਲੱਗ ਕੇ ਜਿਹੜਾ ਲੱਗਦਾ ਉਹ ਵੀ ਝੂਠਾ। ਸੋ ਝੂਠਾ ਜੋ ਝੂਠੇ ਲਾਗੇ ਝੂਠੇ ਕਰਮ ਕਮਾਈ, ਉਹ ਨਿਤ ਨਾਸ਼ਵੰਤ ਪਦਾਰਥਾਂ ਨੂੰ ਇਕੱਠੇ ਕਰਨ ਤੇ ਹੀ ਲੱਗਾ ਹੋਇਆ। ਗੁਰੂ ਮਹਾਰਾਜ ਨੇ ਸਾਨੂੰ ਜਿਹੜੀ ਮਾਇਆ ਹੈ ਉਸ ਨੂੰ ਗੁਜਰਾਨ ਕਿਹਾ। ਗੁਜਰਾਨ, ਸਾਡਾ ਗੁਜ਼ਾਰਾ ਜਿਸ ਚੀਜ਼ ਨਾਲ ਹੋ ਜਾਂਦਾ, ਸਾਨੂੰ ਉਹਦੇ ਵਿੱਚ ਸਬਰ ਰੱਖਣਾ ਚਾਹੀਦਾ। ਤੇ ਹੁਣ ਜੇ ਗੁਜਰਾਨ ਤੋਂ ਬਾਅਦ ਕੋਈ ਕਹੇ ਵੀ ਮੈਂ ਉਸ ਇਨਸਾਨ ਨਾਲੋਂ ਜ਼ਿਆਦਾ ਅੱਗੇ ਲੰਘਣਾ, ਮੈਂ ਜ਼ਿਆਦਾ ਕੁਝ ਪ੍ਰਾਪਤ ਕਰਨਾ, ਮੈਂ ਜ਼ਿਆਦਾ ਅਮੀਰ ਬਣਨਾ, ਤੇ ਮਹਾਰਾਜ ਜੀ ਕਹਿੰਦੇ ਫਿਰ ਇਹਨੂੰ ਡੁੱਬਣਾ ਕਹਿੰਦੇ ਨੇ। ਇਸ ਨੂੰ ਮਨੁੱਖ ਨੂੰ ਜਿਹੜਾ ਕਹਿੰਦੇ ਨੇ ਭਰਮ ਦੇ ਵਿੱਚ, ਭੁਲੇਖੇ ਦੇ ਵਿੱਚ ਪੈਣਾ ਕਹਿੰਦੇ ਨੇ। ਸੋ ਝੂਠਾ ਜੋ ਝੂਠੇ ਲਾਗੇ ਝੂਠੇ ਕਰਮ ਕਮਾਈ। ਵੀ ਝੂਠੀ ਮਾਇਆ ਦੇ ਵਿੱਚ ਲੱਗ ਕੇ, ਝੂਠੇ ਸੰਸਾਰ ਦੀਆਂ ਵਸਤਾਂ ਨੂੰ ਇਕੱਠੀਆਂ ਕਰਨ ਦੇ ਵਿੱਚ ਲੱਗ ਕੇ ਤੇ ਸਾਰੇ ਕਰਮ ਜਿਹੜੇ ਨੇ ਉਹ ਝੂਠੇ ਹੀ, ਮਤਲਬ ਦੌੜ ਭੱਜ ਪਦਾਰਥਾਂ ਦੇ ਵਿੱਚ ਇਹ ਝੂਠ ਹੀ ਕਮਾਈ ਜਾਂਦਾ ਹੈ। ਸਾਡੇ ਗੁਰੂ ਸਾਹਿਬਾਨ ਹੋਏ ਨੇ, ਸਾਡੇ ਭਗਤ ਹੋਏ ਹਨ, ਸਾਨੂੰ ਸਾਰਿਆਂ ਨੂੰ ਮਾਇਆ ਦੀ ਇੱਛਾ, ਧਨ ਦੀ ਇੱਛਾ, ਜ਼ਿਆਦਾ ਤੋਂ ਜ਼ਿਆਦਾ ਕਮਾਈ ਹੈ। ਤੇ ਸਾਡੇ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਹੁਣ ਤੱਕ ਜਿਹੜੇ ਵੀ ਭਗਤ ਹੋਏ ਹਨ, ਰੱਬ ਦੇ ਪਿਆਰੇ ਸਾਧੂ ਜਨ ਹੋਏ ਹਨ, ਜਾਂ ਕੋਈ ਵੀ ਹੈ ਰੱਬ ਨਾਲ ਜੁੜੀ ਰੂਹ ਹੈ, ਉਹਨਾਂ ਨੇ ਇਸ ਤਰ੍ਹਾਂ ਨਹੀਂ ਕੀਤਾ ਵੀ ਬਹੁਤ ਜ਼ਿਆਦਾ ਧਨ ਪਦਾਰਥ ਇੰਨਾ ਇਕੱਠਾ ਕਰਨ ਲਈ ਦਿਨ ਰਾਤ ਇੱਕ ਕਰ ਦਈਏ, ਇੰਨਾ ਕੁਛ ਮਤਲਬ ਅਸੀਂ ਪ੍ਰਾਪਤ ਕਰ ਲਈਏ, ਇੰਨੇ ਸਾਧਨ ਲੈ ਲਈਏ। ਜਿਵੇਂ ਅਸੀਂ ਬੜੀ ਵਾਰ ਸਾਖੀਆਂ ਸੁਣੀਆਂ ਨੇ ਭਗਤਾਂ ਦੀਆਂ, ਉਹਨਾਂ ਨੂੰ ਰਾਜਿਆਂ ਨੇ ਬਹੁਤ ਕੁਝ ਦੇਣਾ ਚਾਹਿਆ, ਅਮੀਰ ਬਣਾਉਣਾ ਚਾਹਿਆ, ਗੁਰੂਆਂ ਨੂੰ ਜਗੀਰਾਂ ਦੇਣੀਆਂ ਚਾਹੀਆਂ, ਉਹਨਾਂ ਨੇ ਲਈਆਂ ਹੀ ਨਹੀਂ।
ਉਹਨਾਂ ਨੇ ਲਈ। ਉਹ ਕਹਿੰਦੇ ਵੀ ਸਾਨੂੰ ਜਿੰਨੀ ਜ਼ਰੂਰਤ ਹੈ ਸੰਗਤ ਦੇ ਵਿੱਚੋਂ ਸਭ ਕੁਝ ਆ ਜਾਂਦਾ, ਸਾਡਾ ਗੁਜ਼ਾਰਾ ਹੋ ਜਾਂਦਾ। ਜਿੰਨੀ ਚੀਜ਼ ਸਾਨੂੰ ਚਾਹੀਦੀ ਹੈ, ਜਿੰਨਾ ਮਨੁੱਖ ਦਾ ਖਿਲਾਰਾ ਹੋਏਗਾ ਨਾ ਸਤਿ ਸੰਗਤ ਜੀ, ਓਨੀ ਪਰੇਸ਼ਾਨੀ ਹੋਏਗੀ। ਜੇ ਮੈਂ ਪੰਜ ਕੰਮ ਆਰੰਭ ਕੀਤੇ ਹੋਣਗੇ ਤੇ ਮੇਰਾ ਦਿਮਾਗ ਪੰਜ ਪਾਸੇ ਜਾਏਗਾ। ਜੇ ਮੈਂ ਇੱਕ ਕੰਮ ਸ਼ੁਰੂ ਕੀਤਾ ਹੋਏਗਾ, ਮੇਰਾ ਕੰਮ ਦਿਮਾਗ ਇੱਕ ਪਾਸੇ ਜਾਏਗਾ। ਹੁਣ ਜਿਹੜਾ ਦਿਮਾਗ ਇੱਕ ਪਾਸੇ ਜਾਂਦਾ ਉਹ ਘੱਟ ਪਰੇਸ਼ਾਨ ਹੈ ਜਾਂ ਜਿਹਦਾ ਪੰਜ ਪਾਸੇ ਜਾਂਦਾ ਉਹ ਜ਼ਿਆਦਾ ਪਰੇਸ਼ਾਨ ਹੈ? ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਖਿਲਾਰੇ ਨੂੰ ਸਮੇਟਣਾ, ਖਿਲਾਰਾ ਪਾਉਣਾ ਨਹੀਂ। ਸੰਸਾਰ ਦੇ ਵਿੱਚ ਜੋ ਕੁਝ ਵੀ ਹੈ ਸਾਨੂੰ ਦੇਖਣ ਨੂੰ ਤੇ ਸੋਹਣਾ ਲੱਗਦਾ, ਇਹ ਵੀ ਚਾਹੀਦਾ, ਉਹ ਵੀ ਚਾਹੀਦਾ, ਆਹ ਵੀ ਚਾਹੀਦਾ। ਮਾਇਆ ਲਗ ਭੁੱਲੋ ਸੰਸਾਰ। ਮਹਾਰਾਜ ਕਹਿੰਦੇ ਤ੍ਰਿਸ਼ਨਾ ਕਦੇ ਵੀ, ਆਸਾਂ ਮਨੁੱਖ ਦੀਆਂ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ, ਇੱਕ ਪੂਰੀ ਹੋਵੇ ਦੂਜੀ ਤਿਆਰ। ਸੋ ਸਬਰ ਦੇ ਸ਼ੁਕਰ ਦੇ ਨਾਲ ਹੀ ਮਨੁੱਖ ਟਿਕ ਸਕਦਾ, ਨਹੀਂ ਤੇ ਮਾਇਆ ਤੋਂ ਕਦੇ ਵੀ ਦੌੜ ਜਿਹੜੀ ਹੈ ਮੁੱਕ ਨਹੀਂ ਸਕਦੀ। ਇਹ ਤੇ ਪ੍ਰਮਾਤਮਾ ਆਪ ਹੀ ਸਬਰ ਦੇ ਦੇਵੇ ਵੀ ਬਸ ਬਹੁਤ ਕੁਛ, ਬੜਾ ਕੁਝ ਹੈ, ਹੁਣ ਬਸ ਹੁਣ ਪਰਮਾਤਮਾ ਦੇ ਨਾਲ ਜੁੜਨਾ। ਦੇਖੋ ਦੁਨੀਆ ਦੇ ਵਿੱਚ ਕੋਈ ਸਰਵਿਸ ਕਰਦਾ, ਕੋਈ ਅਠਵੰਜਾ ਸਾਲ ਕਰਦਾ, ਕੋਈ ਸੱਠ ਸਾਲ ਕਰਦਾ। ਉਸ ਤੋਂ ਬਾਅਦ ਗੌਰਮੈਂਟ ਕਹਿੰਦੀ ਹੈ ਵੀ ਭਾਵੇਂ ਉਹ ਪੰਜ ਦਸ ਸਾਲ ਆ ਕੇ ਵੀ ਕਰੀ ਜਾਂਦਾ, ਪਰ ਗੌਰਮੈਂਟ ਕਹਿੰਦੀ ਹੈ ਵੀ ਹੁਣ ਤੈਨੂੰ ਆਪਾਂ ਮੌਕਾ ਦਿੰਦੇ ਹਾਂ, ਤੈਨੂੰ ਰਿਟਾਇਰ ਕਰਦੇ ਹਾਂ, ਤੈਨੂੰ ਸੁੱਖ ਸਹੂਲਤ ਦਿੰਦੇ ਹਾਂ, ਸਾਰੀ ਸੁੱਖ ਸਹੂਲਤ ਦਿੰਦੇ ਹਾਂ, ਪੈਨਸ਼ਨ ਵੀ ਦਿੰਦੇ ਹਾਂ, ਮੈਡੀਕਲ ਵੀ ਦਿੰਦੇ ਹਾਂ, ਹੋਰ ਵੀ ਦਿੰਦੇ ਹਾਂ, ਵੀ ਤੂੰ ਜਾ ਕੇ ਘਰ ਬਹਿ ਕੇ ਆਪਣਾ ਆਨੰਦ ਕਰ, ਤੂੰ ਘਰ ਬਹਿ ਕੇ ਆਪਣਾ ਆਨੰਦ ਕਰ। ਅਤੇ ਫਿਰ ਹੁਣ ਜੇ ਮਨੁੱਖ ਫਿਰ ਵੀ ਕਹੇ ਵੀ ਅਜੇ ਵੀ ਕੁਛ ਨਹੀਂ, ਤੇ ਫਿਰ ਮਹਾਰਾਜ ਜੀ ਕਹਿੰਦੇ ਝੂ ਸੋ ਝੂਠਾ ਜੋ ਝੂਠੇ ਲਾਗੇ ਝੂਠੇ ਕਰਮ ਕਮਾਈ। ਜਿੰਨਾ ਮਰਜ਼ੀ ਕੋਈ ਭੱਜ ਦੌੜ ਕਰ ਲਵੇ, ਉਹ ਫਿਰ ਕਦੇ ਵੀ ਸ਼ਾਂਤ ਨਹੀਂ ਹੋ ਸਕਦਾ, ਰੱਜ ਨਹੀਂ ਸਕਦਾ, ਅਤੇ ਉਹਦੇ ਕਰਮ ਜਿਹੜੇ ਨੇ ਉਹ ਚੰਗੇ ਨਹੀਂ ਬਣ ਸਕਦੇ, ਉਹ ਮਾਇਆਧਾਰੀ ਵਾਲੇ ਹੀ ਕਰਮ ਰਹਿਣਗੇ। ਕਹੇ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਈ। ਸੋ ਆਖਰੀ ਪੰਕਤੀ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਵੀ ਪ੍ਰਮਾਤਮਾ ਦੀ ਰਜ਼ਾ ਹੀ ਰਜ਼ਾ ਸਾਡੇ ਲਈ ਫਾਇਦੇਮੰਦ ਹੈ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ, ਜੇ ਅੱਜ ਜੋ ਕੁਝ ਉਹਨੇ ਸਾਨੂੰ ਖਾਣ ਨੂੰ ਦੇਤਾ ਤੇ ਕਹਿਣਾ ਸ਼ੁਕਰ ਹੈ, ਜੋ ਕੁਝ ਪਹਿਨਣ ਨੂੰ ਦੇ ਦਿੱਤਾ ਸ਼ੁਕਰ ਹੈ, ਜਿੱਥੇ ਵੀ ਸਾਨੂੰ ਉਹ ਲੈ ਗਿਆ ਸ਼ੁਕਰ ਹੈ, ਚੰਗਾ ਹੋ ਗਿਆ ਸ਼ੁਕਰ ਹੈ, ਮਾੜਾ ਹੋ ਗਿਆ ਸ਼ੁਕਰ ਹੈ। ਕਹੇ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਈ। ਉਸ ਦੇ ਹੁਕਮ ਜਾਂ ਉਸ ਦੇ ਭਾਣੇ ਨੂੰ ਚੰਗਾ ਮੰਦਾ ਜਾਂ ਮਾੜਾ ਕੁਝ ਬੋਲਣਾ, ਇੱਦਾਂ ਕਹਿਣਾ ਜਿਹੜਾ ਇੱਕ ਅਗਿਆਨਤਾ ਹੈ।
ਜੋ ਕੁਛ ਉਹਦੇ ਮੁਤਾਬਕ ਸਾਨੂੰ ਮਿਲ ਰਿਹਾ। ਆਪਾਂ ਹੁਣ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਆਪਾਂ ਅੰਮ੍ਰਿਤ ਵੇਲੇ ਅਸੀਸ ਲੈ ਲਈ ਮਹਾਰਾਜ ਤੋਂ, ਆਪਾਂ ਮਹਾਰਾਜ ਤੋਂ ਪਿਆਰ ਲੈ ਲਿਆ। ਮਹਾਰਾਜ ਕਦੀ ਵੀ ਢਹਿੰਦੀ ਕਲਾ ਨਹੀਂ ਹੋਣ ਦੇਵੇਗਾ, ਭਾਵੇਂ ਜੋ ਕੁਝ ਮਰਜ਼ੀ ਹੋ ਜਾਏ, ਭਾਵੇਂ ਕੋਈ ਪਰੇਸ਼ਾਨੀ ਆਏਗੀ ਵੀ ਤਾਂ ਵੀ ਉਹ ਚਲੀ ਜਾਏਗੀ। ਜਿਵੇਂ ਧੁੱਪ ਆਉਂਦੀ ਹੈ ਨਾ, ਨਾਲ ਹੀ ਛਾਂ ਆਈ ਜਾਂਦੀ ਇੱਕ ਪਾਸੇ, ਬਸ ਇੱਦਾਂ। ਜਦੋਂ ਮਹਾਰਾਜ ਜੀ ਦੀ ਆਪਾਂ ਅਸੀਸ ਲੈ ਲੈਂਦੇ ਹਾਂ ਨਾ, ਭਾਵੇਂ ਜਿੱਦਾਂ ਦੀ ਮਰਜ਼ੀ ਕੋਈ ਭਾਵੇਂ ਪਰੇਸ਼ਾਨੀ ਆ ਵੀ ਜਾਵੇ, ਮਹਾਰਾਜ ਉਸ ਨੂੰ ਸਾਡੇ ਉੱਪਰ ਹੈਵੀ ਜਾਂ ਭਾਰੂ ਹੋਣ ਹੀ ਨਹੀਂ ਦਿੰਦੇ। ਸਾਨੂੰ ਨਿਰਲੇਪ ਰੱਖਦੇ ਨੇ, ਸਾਨੂੰ ਉਹਦੇ ਤੋਂ ਦੂਰ ਰੱਖਦੇ ਨੇ, ਤਕਲੀਫ ਤੋਂ ਦੂਰ ਰੱਖਦੇ ਨੇ, ਵਿਘਨਾਂ ਤੋਂ ਦੂਰ ਰੱਖਦੇ ਨੇ, ਪਰੇਸ਼ਾਨੀਆਂ ਤੋਂ ਦੂਰ ਰੱਖਦੇ ਨੇ। ਮਹਾਰਾਜ ਜੀ ਸਾਨੂੰ ਆਪਣੇ ਆਪ ਗਿਆਨ ਕਰਾ ਦਿੰਦੇ ਨੇ, ਸਾਨੂੰ ਉਹਦਾ ਪ੍ਰਭਾਵ ਨਹੀਂ ਲੱਗਦਾ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਵਿਚਾਰ ਜੋ ਮਹਾਰਾਜ ਜੀ ਨੇ ਮਿਹਰ ਕਿਰਪਾ ਕਰਕੇ ਸੇਵਾ ਲਈ ਹੈ। ਮਹਾਰਾਜ ਮਿਹਰ ਕਰਨ, ਇਹਦਾ ਭਾਵ ਅਰਥ ਆਪ ਜੀ ਨੂੰ ਫਲ ਮਿਲੇ, ਆਪ ਜੀ ਨੂੰ ਖੁਸ਼ੀਆਂ ਦੇਵੇ ਮਾਲਕ। ਦੇਸ਼ ਪ੍ਰਦੇਸ਼ ਬੱਚਿਆਂ ਨੂੰ ਕਾਰੋਬਾਰ ਕਾਮਯਾਬੀਆਂ, ਬੱਚਿਆਂ ਦੇ ਕਾਰਜ ਮਹਾਰਾਜ ਰਾਸ ਕਰਨ, ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ, ਬੱਚਿਆਂ ਨੂੰ ਵਿੱਦਿਆ ਦੇ ਦਾਨ ਔਰ ਹਰ ਮੈਦਾਨ ਮਹਾਰਾਜ ਫਤਿਹ ਕਰੇ, ਸਭ ਦੀ ਹਾਜ਼ਰੀ ਪ੍ਰਵਾਨ ਕਰੇ, ਇੰਨੀ ਸੇਵਾ ਪ੍ਰਵਾਨ। ਭੁੱਲ ਚੁੱਕ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।